ਆ। ਪਰ ਪਰਮੇਸ਼ਵਰ ਨੇ ਵਚਨ ਦੇ ਵਿੱਚ ਲਿਖਿਆ, ਕਹਿੰਦਾ ਪਾਪ ਦੀ ਮਜ਼ਦੂਰੀ ਮੌਤ ਆ। ਇਸ ਲਿਖੇ ਹੋਏ ਵਚਨ ਤੋਂ ਡਰ ਨਹੀਂ ਲੱਗਦਾ, ਜਦ ਕਿ ਮੰਨਦੇ ਆ ਕਿ ਇਹ ਪਰਮੇਸ਼ਵਰ ਦਾ ਵਚਨ ਆ। ਆ ਠੋਕ ਕੇ ਕਹਿੰਦੇ ਆ ਕਿ ਪਰਮੇਸ਼ਵਰ ਦਾ ਵਚਨ ਆ। ਇਸ ਵਚਨ ਤੋਂ ਡਰ ਨਹੀਂ ਲੱਗਦਾ ਜਿਹੜਾ ਸਰਵ ਸ਼ਕਤੀਮਾਨ ਪਰਮੇਸ਼ਵਰ ਦਾ ਵਚਨ ਆ, ਔਰ ਜਿਸ ਵਚਨ 'ਚ ਲਿਖਿਆ ਕਿ ਸ਼ਬਦ ਹੀ ਪਰਮੇਸ਼ਵਰ ਆ, ਉਸ ਸ਼ਬਦ ਤੋਂ ਡਰ ਨਹੀਂ ਲੱਗਦਾ, ਪਰ ਉਸ ਤਾਂਤਰਿਕ ਤੋਂ ਡਰ ਲੱਗਦਾ ਆ। ਸ਼ਬਦ ਨੂੰ ਪਾਸੇ ਰੱਖ ਕੇ ਪਾਪ ਕਰ ਲੈਣਗੇ, ਕੋਈ ਭੈ ਨਹੀਂ ਆਇਆ ਕਿ ਜੇ ਪਾਪ ਕੀਤਾ ਤੇ ਮਰ ਸਕਦੇ ਆ, ਰੂਹ ਦਾ ਨਾਸ਼ ਹੋ ਸਕਦਾ। ਪਰ ਤਾਂਤਰਿਕ ਨੂੰ ਪਾਸੇ ਨਹੀਂ ਰੱਖਿਆ ਜਾਂਦਾ, ਉਹਦਾ ਧਿਆਨ ਰੱਖਣਾ ਪੈਂਦਾ ਉਹਨੇ ਕੀ ਕਿਹਾ ਆ। ਇਹ ਸਾਡੀ ਸਵਰਗ ਨੂੰ ਜਾਣ ਦੀ ਤਿਆਰੀ ਨਹੀਂ ਆ। ਸਾਨੂੰ ਤਿਆਰ ਹੋਣ ਦੀ ਜ਼ਰੂਰਤ ਆ, ਔਰ ਬਹੁਤ ਜ਼ਿਆਦਾ ਜ਼ਰੂਰਤ ਆ। ਦੇਖੋ, ਅਗਰ ਅੱਜ ਹੀ ਅੰਤ ਦਾ ਦਿਨ ਹੋਏ, ਆਮਦ ਦਾ ਦਿਨ ਹੋਏ, ਜਾਂ ਸਾਡੇ ਉਠਾ ਲਏ ਜਾਣ ਦਾ ਦਿਨ ਹੋਵੇ, ਤਾਂ ਬਹੁਤ ਥੋੜੇ ਜਿਹੇ, ਮੁੱਠੀ ਭਰ ਤਾਂ ਬਹੁਤ ਜ਼ਿਆਦਾ ਆ, ਚੁਟਕੀ ਕੀ ਲੋਕੀ ਉਠਾਏ ਜਾਣੇ ਆ। ਔਰ ਚੈੱਕ ਕਰਨਾ ਹੋਊਗਾ ਕੀ ਅਸੀਂ ਉਸ ਚੁਟਕੀ ਭਰ ਲੋਕਾਂ ਦੇ ਵਿੱਚ ਆਉਂਦੇ ਆ। ਅਗਰ ਹੰਡਰਡ ਪਰਸੈਂਟ ਚੋਂ ਟੂ ਪਰਸੈਂਟ, ਸੌ ਫੀਸਦੀ ਚੋਂ ਦੋ ਫੀਸਦੀ ਲੋਕੀ ਉਠਾਏ ਜਾਣੇ ਆ, ਕੀ ਅਸੀਂ ਉਸ ਦੋ ਫੀਸਦੀ ਦੇ ਵਿੱਚ ਸ਼ਾਮਲ ਆ? ਜਦ ਕਿ ਦੋ ਫੀਸਦੀ ਵੀ ਇੱਕ ਵੱਡਾ ਅੰਕੜਾ ਆ। ਇੰਨੇ ਘੱਟ ਲੋਕਾਂ ਦੀ ਇਸ ਸੰਸਾਰ ਦੇ ਵਿੱਚ ਤਿਆਰੀ ਆ ਸਵਰਗ ਦੇ ਲਈ। ਵਚਨ 'ਚ ਲਿਖਿਆ ਹੈ, ਕਹਿੰਦਾ ਜੇ ਤੁਹਾਡੀ ਧਾਰਮਿਕਤਾ ਜਿਹੜੀ ਆ ਉਹ ਗ੍ਰੰਥੀਆਂ ਤੇ ਫਰੀਸੀਆਂ ਦੇ ਨਾਲੋਂ ਜ਼ਿਆਦਾ ਨਾ ਹੋਈ, ਵੱਧ ਨਾ ਨਿਕਲੀ, ਤਾਂ ਤੁਸੀਂ ਫਿਰ ਸਵਰਗ 'ਚ ਐਂਟਰ ਨਹੀਂ ਹੋਣਾ, ਪਰਮੇਸ਼ਵਰ ਦੇ ਰਾਜ 'ਚ ਵੜ ਨਹੀਂ ਸਕਦੇ। ਇਹਦਾ ਕੀ ਮਤਲਬ ਹੈ ਗ੍ਰੰਥੀ ਤੇ ਫਰੀਸੀਆਂ ਦੇ ਨਾਲੋਂ ਜ਼ਿਆਦਾ ਹੋਣ ਦੀ? ਤੁਹਾਨੂੰ ਪਤਾ ਉਹ ਹਰ ਵਿਧੀ ਨੂੰ, ਹਰ ਵਿਵਸਥਾ ਨੂੰ ਪੂਰਾ ਕਰਦੇ ਆ, ਪਰ ਉਹਨਾਂ ਨੇ ਅਜੇ ਮਸੀਹਾ ਨੂੰ ਪਹਿਚਾਨਿਆ ਨਹੀਂ। ਬਹੁਤ ਸਾਰਿਆਂ ਨੇ, ਬਹੁਤ ਸਾਰੇ ਯਹੂਦੀ ਲੋਕ ਆ ਜਿਹੜੇ ਅਜੇ ਵੀ ਮਸੀਹਾ ਦਾ ਇੰਤਜ਼ਾਰ ਕਰ ਰਹੇ ਆ, ਪਰ ਬਹੁਤ ਸਾਰੇ ਯਹੂਦੀ ਆ ਜਿਨ੍ਹਾਂ ਨੇ ਪਹਿਚਾਨ ਲਿਆ, ਜਿਨ੍ਹਾਂ ਦੇ ਉੱਤੇ ਪਰਮੇਸ਼ਵਰ ਨੇ ਆਪਣੇ ਆਪ ਨੂੰ ਰਿਵੀਲ ਕਰ ਦਿੱਤਾ ਕਿ ਸੱਚਮੁੱਚ ਪ੍ਰਭੂ ਯਿਸੂ ਮਸੀਹ ਹੀ ਪਰਮੇਸ਼ਵਰ ਆ।
ਉਹ ਲੋਕ ਜਿਹੜੇ ਵਿਵਸਥਾ ਦੀ ਹਰ ਗੱਲ ਨੂੰ ਪੂਰਾ ਕਰਦੇ ਆ, ਜੇ ਸਾਡੀ ਧਾਰਮਿਕਤਾ ਉਹਨਾਂ ਨਾਲੋਂ ਘੱਟ ਨਿਕਲੀ, ਅਸੀਂ ਸਵਰਗ 'ਚ ਨਹੀਂ ਵੜ ਸਕਦੇ। ਉਹਨਾਂ ਤੋਂ ਵੱਧ ਹੋਣੀ ਚਾਹੀਦੀ ਆ। ਮਤਲਬ ਆਤਮਿਕ ਰੀਤੀ ਦੇ ਨਾਲ ਅਤੇ ਸਰੀਰਕ ਰੀਤੀ ਦੇ ਨਾਲ ਅਸੀਂ ਦੋਵੇਂ ਤਰ੍ਹਾਂ ਦੇ ਨਾਲ ਖਰੇ ਤੇ ਪੂਰੇ ਹੋਣੇ ਚਾਹੀਦੇ ਆ। ਜੇ ਅਸੀਂ ਕਹੀਏ ਕਿ ਅਸੀਂ ਪ੍ਰਾਰਥਨਾ ਤਾਂ ਬਹੁਤ ਕਰਦੇ, ਅਸੀਂ ਵਰਤ ਤਾਂ ਬਹੁਤ ਰੱਖਦੇ, ਦਸਵੰਧ ਨਹੀਂ ਦਿੰਦੇ, ਤਦ ਵੀ ਆਪਾਂ ਗ੍ਰੰਥੀਆਂ ਫਰੀਸੀਆਂ ਤੋਂ ਘੱਟ ਰਹਿ ਜਾਣਾ, ਕਿਉਂਕਿ ਉਹ ਤਾਂ ਦਸਵੰਧ ਵੀ ਪੂਰਾ ਦਿੰਦੇ ਆ। ਤੇ ਜੇਕਰ ਅਸੀਂ ਕਹੀਏ ਕਿ ਅਸੀਂ ਦਸਵੰਧ ਦਿੰਨੇ ਆ, ਭੇਟਾ ਦਿੰਨੇ ਆ, ਅਸੀਂ ਵਰਤ ਰੱਖਦੇ ਆ, ਤੇ ਅਸੀਂ ਪ੍ਰਾਰਥਨਾ ਨਾ ਕਰੀਏ, ਫਿਰ ਅਸੀਂ ਓਨੇ ਕੁ ਰਹਿ ਜਾਣਾ, ਸ਼ਾਇਦ ਉਹਨਾਂ ਤੋਂ ਵੀ ਘੱਟ ਹੋਈਏ। ਫਿਰ ਤਾਂ ਵੱਧ ਵੱਧ ਨਿਕਲਣ ਵਾਲਾ ਤਾਂ ਫਿਰ ਕੋਈ ਚੱਕਰ ਹੀ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਤਾਂ ਅਸੀਂ ਉਹਨਾਂ ਲੋਕਾਂ ਤੋਂ ਜਿਹੜੇ ਆਪਣੇ ਆਪ ਨੂੰ ਦਾਅਵੇਦਾਰ ਕਹਿੰਦੇ ਆ, ਅਸੀਂ ਉਹਨਾਂ ਤੋਂ ਵੱਧ ਨਿਕਲਣਾ ਆ। ਇਹ ਪਰਮੇਸ਼ਵਰ ਦਾ ਇੱਕ ਹੁਕਮ ਸਮਝੋ ਕਿ ਸਰੀਰਕ ਤੌਰ ਤੇ ਵੀ, ਮਾਨਸਿਕ ਤੌਰ ਤੇ, ਆਤਮਿਕ ਤੌਰ ਤੇ ਤੇ ਭਾਵਨਾਤਮਕ ਤੌਰ ਤੇ ਅਸੀਂ ਪੂਰੇ ਤੇ ਖਰੇ ਹੋਣੇ ਚਾਹੀਦੇ ਆ। ਸਾਡੇ ਸਰੀਰ ਦੁਆਰਾ ਕੀਤੇ ਹੋਏ ਕੰਮ ਵੀ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੇ ਹੋਣੇ ਚਾਹੀਦੇ ਆ। ਸਾਡੇ ਮਨ ਵਿੱਚ ਉੱਠਣ ਵਾਲੇ ਵਿਚਾਰ ਵੀ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੇ ਹੋਣੇ ਚਾਹੀਦੇ ਆ। ਸਾਡੀਆਂ ਸੋਚਾਂ ਪਰਮੇਸ਼ਵਰ ਨੂੰ ਪਸੰਦ ਆਉਣ ਵਾਲੀਆਂ ਹੋਣੀਆਂ ਚਾਹੀਦੀਆਂ ਆ। ਔਰ ਸਾਡੀਆਂ ਭਾਵਨਾ, ਸਾਡੀਆਂ ਭਾਵਨਾਵਾਂ ਦੇ ਅੰਦਰ ਵੀ ਪਰਮੇਸ਼ਵਰ ਦੇ ਨਾਲ ਪ੍ਰੇਮ ਹੋਣਾ ਚਾਹੀਦਾ ਆ। ਤੇ ਆਤਮਿਕ ਰੀਤੀ ਦੇ ਨਾਲ ਵੀ ਅਸੀਂ ਪਰਮੇਸ਼ਵਰ ਦੇ ਨਾਲ ਜੁੜੇ ਹੋਏ ਹੋਣੇ ਚਾਹੀਦੇ ਆ। ਤਦ ਜਾ ਕੇ ਅਸੀਂ ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ ਵੜ ਸਕਾਂਗੇ।